ਨਵ ਜੰਮੇ ਬੱਚੇ ਦੀ ਮ੍ਰਿਤਕ ਦੇ ਲੈ ਕੇ ਪਰਿਵਾਰਕ ਮੈਂਬਰ ਨੀਜੀ ਹਸਪਤਾਲ ਦੇ ਬਾਹਰ ਪਹੁੰਚੇ ਆरोप ਲਗਾਏ ਕਿ ਦੇਰ ਰਾਤ ਡਿਲੀਵਰੀ ਮੌਕੇ ਹਸਪਤਾਲ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਜਿਸ ਕਾਰਨ ਉਹਨਾਂ ਦੇ ਨਵ ਜੰਮੇ ਬੱਚੇ ਦੀ ਮੌਤ ਹੋ ਗਈ ਉੱਥੇ ਹੀ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਦੇਰ ਰਾਤ ਇਹ ਲੋਕ ਉਹਨਾਂ ਕੋਲ ਆਏ ਸਨ ਪਰ ਸਾਡੇ ਹਸਪਤਾਲ ਵਿੱਚ ਕੋਈ ਵੀ ਡਾਕਟਰ ਨਹੀਂ ਸੀ ਇਸ ਲਈ ਅਸੀਂ ਇਹਨਾਂ ਸਾਡੇ ਚੌਂਕੀਦਾਰ ਨੇ ਇਹਨਾਂ ਨੂੰ ਸਰਕਾਰੀ ਹਸਪਤਾਲ ਜਾਣ ਨੂੰ ਕਿਹਾ ਉਸ ਤੋਂ ਬਾਅਦ ਕੀ ਹੋਇਆ ਇਸ ਬਾਰੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕੀ ਨਾਮ ਸਰੋਡ ਡਾਕਟਰ ਹਰਿਦਰਜੀਤ ਤੁਸੀਂ ਅਨੁਰੋਧ ਕਰਦੇ ਮੈਂ ਡਾਇਰੈਕਟਰ ਹਾਂ ਅਚਨਚੇ ਨਾਲ ਸਾਡੇ ਸਟਾਫ ਡਾਕਟਰ ਸਰ ਇਹਦੇ ਤੇ ਉਸੋ ਜਿਹੜਾ ਬਾਹਰ ਇੱਕ ਬੱਚਾ ਮਰ ਦਿੱਤ ਗਿਆ ਉਹਦੇ ਜਿਹੜੇ ਪਰਿਵਾਰ ਜਨ ਉਹਨਾਂ ਦਾ ਕਹਿਣਾ ਕਿ ਰਾਤ ਸਾਨੂੰ ਟ੍ਰੀਟਮੈਂਟ ਨਾ ਦਿੱਤਾ ਗਿਆ ਜਿਸ ਵਜ੍ਹਾ ਕਰਕੇ ਬੱਚਾ ਸੜਕ ਤੇ ਡਿਲੀਵਰ ਹੋ ਗਿਆ ਤੇ ਉਹ ਤੁਹਾਡੇ ਹਸਪੀਟਲ ਜਾਂ ਤੁਹਾਡੇ ਸਟਾਫ ਦੀ ਨੈਗਲੀਜੈਂਸੀ ਕਰਕੇ ਆ। ਅੱਛਾ ਇਹ ਤੁਸੀਂ ਕਹਿੰਦੇ ਹੋ ਜਾਂ ਉਹ ਕਹਿ ਸਕਦੇ ਹਨ ਬਟ ਰਾਤ 12:30 1 ਵਜੇ ਇਹ ਐਮਰਜੈਂਸੀ ਆਈ ਹੈ ਜਦੋਂ ਕਿ ਇੱਥੇ ਡਾਕਟਰ ਦੀ ਅਵੇਲੇਬਿਲਿਟੀ ਉਸ ਟਾਈਮ ਨਹੀਂ ਹੈਗੀ। ਠੀਕ ਹੈ ਅੱਡਾ ਜਿਹੜਾ ਮੋਟਵੇਂ ਲੜਕਾ ਉਹਨੇ ਬਾਰੋਂ ਹੀ ਕਹਿਤਾ ਸੀ ਇਹਨਾਂ ਨੂੰ ਪੇਨ ਨੂੰ ਤੁਸੀਂ ਇਸ ਹਸਪਤਲ ਲਿਜੋ ਇਸ ਟਾਈਮ ਡਾਕਟਰ ਸਾਹਿਬ ਨਹੀਂ ਹੈਗੇ ਇਹਨਾਂ ਕਹਾਂ ਕਿ ਉਹਨਾਂ ਨੇ ਇਹਨਾਂ ਨੂੰ ਭੇਜ ਦਿੱਤਾ ਠੀਕ ਹੈ ਅੱਗੇ ਕੀ ਵਾਪਰੀਆਂ ਸਨ ਇਸ ਬਾਰੇ ਨੂੰ ਪਤਾ ਅਗਰ ਤੁਹਾਡਾ ਕੰਟੀਨਿਊਸਲੀ ਤੁਹਾਡਾ ਪੇਸ਼ੈਂਟ ਸੀ ਨਾ ਪਰਮਨੈਂਟ ਕੋਈ ਪੇਸ਼ੈਂਟ ਸੀ ਕਿ ਮੌਕੇ ਤੇ ਜੇ ਬਚਾੜ ਲਿਵਰ ਹੁੰਨ ਵਾਲਾ ਸੀ ਜਾਂ ਕੁਝ ਵੀ ਸੀ ਐਮਰਜੈਂਸੀਜ਼ ਕੀ ਐਂਬੂਲੈਂਸ ਕੋਈ ਹੋਵੇ ਜਾਂ ਕਰਵਾਇਆ ਜਾ ਸਕਦੀ ਸੀ ਐਂਬੂਲੈਂਸ ਤੇ ਆਪਾਂ ਜਦੋਂ ਵੀ ਕਾਲ ਕਰਦੇ ਆ 911 ਜਿਹੜੀ ਹੈਗੀ ਸਰਕਾਰੀ ਉਹਨੂੰ ਹੀ ਕਾਲ ਕਰਦੇ ਆਪਾਂ ਹਾਂ ਹਾਂ ਦੂਜੀ ਗੱਲ ਇਹ ਪੇਸ਼ੈਂਟ ਕੰਟੀਨਿਊਸਲੀ ਸਾਡੇ ਕੋਲ ਨਹੀਂ ਆ ਰਹੇ ਠੀਕ ਹੈ ਨਾ ਇਹਨਾਂ ਨੂੰ ਜਦੋਂ ਆਪਾਂ ਪਹਿਲਾਂ ਵੀ ਮਹੀਨਾ ਪਹਿਲਾਂ ਵੀ ਸਾਡੇ ਕੋਲ ਆਏ ਸੀਗੇ ਉਦੋਂ ਇਹਨਾਂ ਨੂੰ ਕਿਹਾ ਵੀ ਜਦੋਂ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਡਾਟਾ ਮਗਾ ਦਿਖਾ ਕੇ ਜਾਓ ਇਹ ਲੋਕ ਜਦੋਂ ਮੌਕੇ ਤੇ ਬਿਲਕੁਲ ਸਭ ਕੁਝ ਕਮ ਖਰਾਬ ਹੋ ਰੌਲਾਂਦਾ ਉਸ ਟਾਈਮ ਆਉਂਦੇ ਤੇ ਰਾਤ ਜਦੋਂ ਡਾਕਟਰ ਨਹੀਂ ਹੈਗਾ ਹਸਪੀਟਲ ਥੈਟ ਮੀਨਸ ਸਟਾਫ ਨਹੀਂ ਹੈਗਾ ਨਾ ਡਾਕਟਰ ਸਭ ਹੈ ਨਹੀਂਗੇ ਸਿਵਲ ਹਸਪੀਟਲ ਜੋ ਅਹੀਂ ਅੱਗੇ ਵੀ ਸਾਰੇ ਪੇਸ਼ੈਂਟ ਆਪਣੇ ਜਿਹੜੇ ਐਮਰਜੈਂਸੀ ਆਉਂਦੀ ਸਿਵਲ ਹੀ ਭੇਜਦੇ ਆ ਸਿਵਲ ਹਸਪੀਟਲ ਲਈ ਐਂਟਰੇਨ ਕਰਦੇ ਆ ਮੈਂ ਨਾ ਨਾਕੁਲਦੀਪ ਸਿੰਘ ਕਿੱਥੇ ਰਹਿੰਦਾ ਮੈਂ ਹਰਨਾਮ ਨਗਦਾ ਸਰ ਸਰ ਮੈਂ ਨਾ ਇੱਥੇ ਵਾਈਫ ਨੂੰ ਰਾਤੀ ਲੈ ਕੇ ਆਇਆ ਹਾਂ ਤੇ ਇਹਨਾਂ ਨੇ ਮਾਖਿਆ ਕਿ ਵਾਈਫ ਮੇਰੀ ਦੇ ਨਾ ਦਰਦ ਹੋਣ ਦੀ ਪੇਟ 'ਚ ਤੇ ਇਹਨਾਂ ਨੇ ਸਰ ਮੈਨੂੰ ਨਾ ਦਵਾਈ ਦੇ ਦਿੱਤੀ ਆ ਤੇ ਮੈਂ 10 ਵਜੇ ਇੱਥੋਂ ਮੈਂ ਦਵਾਈ ਲੈ ਕੇ ਫੇਰ ਚੱਲ ਗਿਆ ਉਸ ਤੋਂ ਬਾਅਦ ਮੈਂ ਫੇਰ ਆਇਆ ਇੱਥੇ 12:30 ਤੇ ਸਰ ਇਹਨਾਂ ਨੇ ਮੈਨੂੰ ਆਖਿਆ ਕਿ ਡਾਕਟਰ ਸਾਹਿਬ ਤੁਹਾਨੂੰ ਨਾ ਸਵੇਰੇ ਮਿਲਣਗੇ ਇਸ ਟਾਈਮ ਨਹੀਂ ਮਿਲਦਾ ਤੇ ਮੈਂ ਸਾਰੇ ਇੱਥੋਂ ਲੈ ਕੇ ਫੇਰ ਇਹਨਾਂ ਨੇ ਮੈਨੂੰ ਆਖਿਆ ਕਿ ਮੋਟਰਸਾਈਕਲ ਤੇ ਲੈ ਜਾਓ ਇਹਨਾਂ ਦਾ ਇੱਕ ਬੰਦਾ ਵਾ ਉਹਨਾਂ ਨੇ ਮੈਨੂੰ ਆਖਿਆ ਕਿ ਤੁਸੀਂ ਮੋਟਰਸਾਈਕਲ ਤੇ ਲੈ ਜਾਓ ਤੇ ਸਰਕਾਰੀ ਹਸਪਤਾਲ ਚਲ ਜਾਓ ਮੈਂ ਸਾਰੇ ਇੱਥੋਂ ਗਿਆਮਾ ਲੈ ਕੇ ਤੇ ਅੱਗੇ ਜਾ ਕੇ ਨਾ ਮੈਂ ਉੱਥੋਂ ਤੱਕ ਤਾਂ ਕਿ ਗਿਆਮਾ ਤੇ ਬਾਅਦ ਚ ਨਾ ਕੇਸ ਉੱਥੇ ਹੋ ਗਿਆ ਰਾਜ ਹਾਂਜੀ ਛੜਕਤ ਹੈ ਜੀ ਹਾਂਜੀ ਫਿਰ ਕਿ ਉੱਥਾ ਫਿਰ ਆਪਾਂ ਬਾਅਦ ਚ ਕੀਤਾ ਐਂਬੂਲੈਂਸ 108 ਨੂੰ ਭੋਣਾ ਫਿਰ ਉਹ ਆਏ ਉਹਨਾਂ ਨੇ ਬਾਕਾਇਦਾ ਉੱਥੋਂ ਚੁੱਕ ਕੇ ਤੇ ਫਿਰ ਖੜਿਆ ਫਿਰ ਸਾਰਾ ਉਹਨਾਂ ਨੇ ਫੇਰ ਉੱਥੇ ਪੁੱਛਿਆ ਨੂੰ ਆਂਦੇ ਕਿ ਤੁਸੀਂ ਇੱਧਰ ਆਏ ਜੇਤੇ ਆਂਦੇ ਕਿ ਇਹ ਪਹਿਲਾਂ ਫਾਈਲਾਂ ਦੋ ਫਾਈਲਾਂ ਨੇ ਦਿਖਾਈਆਂ ਤੇ ਫੇਰ ਬਾਕੀ ਉਹਨਾਂ ਨੇ ਆਪਣਾ ਟ੍ਰੀਟਮੈਂਟ ਕੀਤਾ ਹਾਂਜੀ ਸਰ ਪਹਿਲਾਂ ਲਾਜ ਚਲਦਾ ਹੀ ਹਾਂਜੀ ਮੇਰੇ ਤਿੰਨੇ ਬੇਟੇ ਇੱਥੋਂ ਆਏ ਹਾਂਜੀ ਇਹ ਨਹੀਂ ਜੇ ਬੱਚੇ ਆ ਦੇਖੋ ਮਿਲੇ ਤੁਸੀਂ ਉਹਨਾਂ ਨੂੰ ਨਹੀਂ ਸਰ ਹੂੰ ਅੰਨੀ ਮੈਂ ਮਿਲਿਆ ਉਹ ਮਿਲੇ ਹੁਣ ਇਹ ਅੰਦਰੇ ਬੈਠੇ ਤੇ ਆ ਤੇ ਬਾਕੀ ਇਹ ਮੈਨੂੰ ਮਿਲੇ ਨਹੀਂ ਮੰਤਰੀ ਹੈ ਡਾਕਟਰ ਬੰਦਾ ਨਾ ਕੁਲਵਿੰਦਰ ਸਿੰਘ ਹੈ ਸਰ ਉਹ ਆਇਆ ਏਦਾ ਕਿ ਇਹ ਬੰਦਾ ਮੇਰੇ ਕੋਲ ਕੰਮ ਕਰਦਾ ਏ ਤੇ ਇੰਨੇ ਇਹਦੀ ਵਾਈਫ ਪਿਛਲੇ 8-9 ਮਹੀਨੇ ਤੋਂ ਉੱਥੇ ਦਵਾਈ ਲੈਣ ਦੇ ਪਟਾੜਾ ਹਸਪੀਟਲ ਤੋਂ ਕਾਫੀ ਪੈਸੇ ਲਵਾਏ ਨੇ ਆਲਟਰਾ ਸਾਊਂਡ ਪਸੰਦ ਨਹੀਂ ਆ ਇੱਥੋਂ ਕਰਾਓ ਇੱਥੋਂ ਕਰਾਓ ਕਮਿਸ਼ਨ ਦੇ ਚੱਕਰ 'ਚ ਆਪਣੀ ਆਪਣੇ ਬੰਦਿਆਂ ਕੋਲਟਰਾ ਸਾਉਂਡਾ ਕਰਾਈਆਂ ਇਹਨਾਂ ਨੇ ਪੈਸੇ ਵੀ ਲੱਗੇ ਰਾਤੀ ਇਹ ਲੈ ਕੇ ਆਇਆ ਇਹਨਾਂ ਨੇ ਟਾਈਮ ਦਿੱਤਾ ਜਨਵਰੀ ਦਾ ਕਿ ਬੱਚਾ ਹੋਊਗਾ ਜਨਵਰੀ 'ਚ ਪਰ ਇਹ ਦਸੰਬਰ ਜੀ ਹੋਇਆ ਇਹਨਾਂ ਨੂੰ ਖੁਦ ਡਾਕਟਰਾਂ ਨੂੰ ਵੀ ਪਤਾ ਕਿ ਕਦੋਂ ਬੱਚਾ ਹੋਣਾ ਪੂਰੇ ਟਾਈਮ ਦਾ ਇਹਨਾਂ ਨੂੰ ਨਹੀਂ ਪਤਾ ਇਹਨਾਂ ਨੇ ਡਿਗਰੀਆਂ ਕਾਦੀਆਂ ਲਈਆਂ ਨੇ ਫਿਰ ਇਹਨਾਂ ਰਾਤੀ ਇੰਜੈਕਸ਼ਨ ਵੀ ਲਗਾਏ ਨੇ ਦਵਾਈ ਵੀ ਦਿੱਤੀ ਐ ਇਹ ਦੁਬਾਰਾ ਦੋ ਵਰੀ ਆਇਆ ਵਾ ਫਿਰ ਇਹਨਾਂ ਨੇ ਡਾਕਟਰ ਸਾਹਿਬ ਨੂੰ ਫੋਨ ਕੀਤਾ ਡਾਕਟਰ ਇੱਥੇ ਆਇਆ ਨਹੀਂ ਗਾ ਮੌਕਾ ਮੌਦੇ ਮੌਕੇ ਤੇ ਆਉਣਾ ਚਾਹੀਦਾ ਏ ਡਾਕਟਰ ਨੂੰ ਬਿਲਕੁਲ ਨਹੀਂ ਜੇ ਆਇਆ ਇਹਨਾਂ ਦੀ ਡੇਲਰੀ ਸੜਕ ਤੇ ਹੋਈ ਆ ਦੋ ਮਲਾਜ਼ਮ ਪੁਲਿਸ ਮਲਾਜ਼ਮ ਜਿਨ੍ਹਾਂ ਨੇ ਇਹਨਾਂ ਦੇ ਨਾਲ ਹੈਲਪ ਕੀਤੀ ਆ 108 ਨੂੰ ਬੁਲਾਇਆ ਚੁੱਕ ਕੇ ਸਿਵਲ ਹਸਪੀਟਲ ਖੜਿਆ ਜਿਹੜਾ ਬੱਚਾ ਸੜਕ ਤੇ ਹੋਇਆ ਵਾ ਇਹਨਾਂ ਦੀ ਵਜ੍ਹਾ ਨਾਲ ਹੋਇਆ ਵਾ ਇਹਨਾਂ ਦਾ ਹੱਕ ਬਣਦਾ ਤੇ ਇਹਨਾਂ ਦੇ ਪੁਲਿਸ ਨੂੰ ਮੌਕੇ ਤੇ ਦੋ ਮੁਲਾਜ਼ਮ ਘੁੰਮਣੇ ਹੀ ਸੜਕ ਤੇ ਜਿਨ੍ਹਾਂ ਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਆ ਇਹਨਾਂ ਨੇ ਸਾਰੀ ਗੱਲ ਦੱਸੀ ਕਿ ਇਹਨਾਂ ਨੇ ਕੱਢਿਆ ਵਾ ਬਾਹਰ ਡਾਕਟਰ ਮੌਜੂਦ ਨਹੀਂ ਇੱਥੇ ਆਏ ਨਹੀਂ ਡਾਕਟਰ ਜਦ ਕਿ ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਜੋ ਗੈਰ ਇਰਾਦਤਨ ਬੱਚੇ ਦੀ ਹੱਤਿਆ ਕਿ ਹੋਈ ਆ ਇਹਦੇ ਤੇ 302 ਤੇ 307 ਦਾ ਪਰਚਾ ਹੋਣਾ ਚਾਹੀਦਾ ਇਹਨਾਂ ਤੇ ਇਹ ਬਣਦੀ ਕਾਰਵਾਈ ਪੁਲਿਸ ਮੁਲਾਜ਼ਮਾਂ ਕਰਣੀ ਚਾਹੀਦੀ ਹੈ ਤੇ